ਸਵਾਗਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ ਤੁਹਾਡੇ ਆਪਣੇ YouTube channel Jagtar Singh Sidhu ਨਾਲ ਅਤੇ ਗੱਲ ਕਰਦੇ ਹਾਂ ਜੋ ਕੱਲ੍ਹ ਪਰਸੋਂ ਦਾ ਸਾਰਾ ਸੋਸ਼ਲ ਮੀਡੀਆ ਭਰਿਆ ਪਿਆ ਹੈ, ਅਮਰੀਕਾ ਤੋਂ ਇੰਡੀਆ ਵੱਲ ਡਿਪੋਰਟ ਕੀਤੇ ਵਿਅਕਤੀਆਂ ਦੀ ਬੜੀਆਂ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ ਅਤੇ ਇੱਕ ਸਰਕਾਰ ਵੀ ਇਹਦੇ ਮੁੱਦੇ 'ਤੇ ਬੋਲੀ ਹੈ। ਵਿਰੋਧੀ ਧਿਰ ਨੇ ਜਦੋਂ ਇਹ ਕੱਲ੍ਹ ਮੁੱਦਾ ਚੁੱਕਿਆ ਪਾਰਲੀਮੈਂਟ ਵਿੱਚ, ਤਾਂ ਤੁਸੀਂ ਹੋਰ ਦੇਖੋ ਧਿਆਨ ਨਾਲ ਵੀ ਦੇਸ਼ ਦੇ ਵਿਦੇਸ਼ ਮੰਤਰੀ ਹੈ ਜਿਹੜਾ ਡਾਕਟਰ ਐਸ ਸੁਬਰਾ ਐਸ ਜੈਸ਼ੰਕਰ, ਉਹਦਾ ਬਿਆਨ ਦੇਖੋ ਕਿੰਨੋ ਕਿੰਨਾ ਹਾਸੋਹੀਣਾ ਬਿਆਨ ਹੈ। ਉਹਨਾਂ ਨੂੰ ਪੁੱਛਿਆ ਗਿਆ ਵੀ ਸਾਡੇ ਦੇਸ਼ ਦੇ ਲੋਕਾਂ ਨੂੰ, ਠੀਕ ਹੈ, ਉੱਥੋਂ ਡਿਪੋਰਟ ਕਰਤਾ, ਅਨਡਾਕੂਮੈਂਟ ਸੀਗੇ ਉਹ, ਗੈਰ ਕਾਨੂੰਨੀ ਸੀਗੇ, ਪਰ ਉਹਨਾਂ ਨੂੰ ਪੈਰਾਂ 'ਚ ਬੇੜੀਆਂ ਲਾਉਣੀਆਂ, ਹੱਥਾਂ 'ਚ ਹੱਥਕੜੀਆਂ ਲਾਉਣੀਆਂ ਅਪਰਾਧੀਆਂ ਵਾਂਗੂ, ਇਹ ਇਹ ਕਿੰਨਾ ਕੁ ਜਾਇਜ਼ ਹੈ? ਇਹਦਾ ਵਿਰੋਧ ਕਰਨਾ ਬਣਦਾ। ਤਾਂ ਸਾਡੇ ਵਿਦੇਸ਼ ਮੰਤਰੀ ਬੜਾ ਸਹਿਜ ਨਾਲ ਕਹਿੰਦੇ ਨੇ, ਕਹਿੰਦੇ ਇਹ ਤਾਂ ਕਹਿੰਦੇ ਵੀ ਕਾਫੀ ਸਾਲਾਂ ਤੋਂ ਇਹਦਾ ਨੀਤੀ ਆ, ਉੱਥੋਂ ਦਾ ਅਸੂਲ ਹੈ ਅਮਰੀਕਾ ਦਾ, ਯੂ ਐਸ ਦਾ, ਵੀ ਉਹ ਇਸ ਤਰ੍ਹਾਂ ਹੀ ਕਰਦੇ ਹੁੰਦੇ ਨੇ ਜੀ, ਉਹ ਹੱਥਕੜੀਆਂ ਵੀ ਲਾਉਂਦੇ ਹੁੰਦੇ ਨੇ ਅਤੇ ਪੈਰਾਂ 'ਚ ਬੇੜੀਆਂ ਵੀ ਪਾਉਂਦੇ ਹੁੰਦੇ ਨੇ, ਅਤੇ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਪਹਿਲੀ ਵਾਰ ਨਹੀਂ ਹੋਇਆ, ਨਾ ਆਖਰੀ ਵਾਰ ਹੋਇਆ। ਤੁਸੀਂ ਦੇਖੋ ਐਡੇ ਵੱਡੇ ਲੋਕਤੰਤਰ ਦੇਸ਼ ਦੇ ਵਿਦੇਸ਼ ਮੰਤਰੀ ਦਾ ਤੁਸੀਂ ਬਿਆਨ ਦੇਖੋ। ਦੂਜੇ ਪਾਸੇ ਕੋਲੰਬੀਆ ਨਿੱਕਾ ਜਿਹਾ ਦੇਸ਼ ਹੈ, ਭੋਰਾ ਕੁ। ਜਦੋਂ ਉਹਨੂੰ ਜਾਣਕਾਰੀ ਮਿਲੀ ਵੀ ਇਸ ਤਰ੍ਹਾਂ ਸਾਡੇ ਕੋਲੰਬੀਆ ਦੇ ਬੰਦਿਆਂ ਨੂੰ ਲੈ ਕੇ ਆ ਰਹੇ ਨੇ ਹੱਥੀਂ ਹੱਥਕੜੀਆਂ ਅਤੇ ਬੇੜੀਆਂ ਲਾ ਕੇ, ਤਾਂ ਉਹਨੇ ਜਹਾਜ਼ ਹੀ ਵਾਪਸ ਕਰਤਾ ਅਮਰੀਕਾ ਦਾ। ਕਹਿੰਦਾ ਪਹਿਲਾਂ ਬੰਦਿਆਂ ਵਾਂਗੂ ਇਹਨਾਂ ਨੂੰ ਲੈ ਕੇ ਆਓ, ਇਹ ਕੋਈ ਗੁਨਾਹਗਾਰ ਨਹੀਂ ਹੈਗੇ, ਇਹ ਕੋਈ ਅਪਰਾਧੀ ਨਹੀਂ ਹੈਗੇ, ਤੁਸੀਂ ਕਿਸੇ ਯਾਤਰੂ ਜਹਾਜ਼ 'ਚ ਲੈ ਕੇ ਆਓ, ਚਾਰਟਰ 'ਚ ਜਾਂ ਫੌਜੀਆਂ ਦੇ ਜਹਾਜ਼ 'ਚ, ਵਿੱਚ ਫੌਜ ਬਿਠਾ ਕੇ ਇੰਨਾ ਉਹਨਾਂ ਨੂੰ ਜਲੀਲ ਕਰਕੇ ਮੈਂ ਨਹੀਂ ਉਤਰਨ ਦਿਆਂਗਾ ਇੱਥੇ ਕਿਸੇ ਨੂੰ ਮੇਰੇ ਦੇਸ਼ ਦੇ ਨੂੰ, ਪਹਿਲਾਂ ਜਹਾਜ਼ ਬਦਲ ਕੇ ਲਿਆਓ। ਦੇਖੋ ਕਿੱਡੀ ਵੱਡੀ ਜੁਰਤ ਦਿਖਾਈ ਆ ਛੋਟੇ ਜਿਹੇ ਦੇਸ਼ ਦੇ ਰਾਸ਼ਟਰਪਤੀ ਨੇ। ਇੱਧਰ ਸਾਡੇ ਵਾਲਾ ਵਿਸ਼ਵ ਗੁਰੂ ਕਹਿੰਦਾ ਮੈਂ ਵਿਸ਼ਵ ਗੁਰੂ ਬਣ ਗਿਆ ਜਾਂ ਬਣ ਜਾਊਂਗਾ। ਚੀਂ ਨਹੀਂ ਕੱਢੀ ਭਾਈਆਂ ਨੇ, ਨਾ ਦੋਹੇ ਜੋੜੀਦਾਰਾਂ ਨੇ, ਨਾ ਅਮਿਤ ਸ਼ਾਹ ਨੇ, ਨਾ ਸਾਡੇ ਮੋਦੀ ਸਾਹਿਬ ਨੇ, ਵਿਸ਼ਵ ਗੁਰੂ ਨੇ। ਸਭ ਕਾ ਸਾਥ ਸਭ ਕਾ ਵਿਕਾਸ, ਇੱਕ ਸ਼ਬਦ ਨਹੀਂ ਬੋਲ ਸਕੇ ਅਮਰੀਕਾ ਦੇ।
ਤੇ ਰਹਿੰਦੀ ਕਸਰ ਕੱਢਤੀ ਹਰਿਆਣਾ ਦੀ ਸਰਕਾਰ ਨੇ। ਇੱਥੋਂ ਲੈ ਕੇ ਗਏ ਨੇ ਇਹਨਾਂ ਨੂੰ ਬੱਸਾਂ ਵਿੱਚ, ਜਿਹੜੇ ਕੈਦੀਆਂ ਵਾਸਤੇ ਨਹੀਂ ਬੱਸਾਂ ਹੁੰਦੀਆਂ ਪੁਲਿਸ ਦੇ ਕੈਦੀ ਬਿਠਾਉਣ ਵਾਸਤੇ, ਜਾਣੀ ਜਿਹੜਾ ਜਲੀਲ ਟਰੰਪ ਨੇ ਕਰਨਾ ਤੇ ਉਹ ਕਰੀ ਕਰਿਆ ਆਪਣੇ ਦੇਸ਼ ਦੇ ਵਾਸੀਆਂ ਨੂੰ, ਤੀਹ ਬੰਦਿਆਂ ਨੂੰ। ਤੇ ਸਾਡੀਆਂ ਰਾਜ ਸਰਕਾਰ, ਉਹ ਵੀ ਉੱਥੇ ਸਰਕਾਰ ਭਾਜਪਾ ਦੀ ਹੈ, ਉਹਨਾਂ ਨੇ ਕੈਦੀਆਂ ਵਾਲੀਆਂ ਬੱਸਾਂ 'ਚ ਬਿਠਾ ਕੇ ਉਹਦੇ ਘਰਾਂ ਨੂੰ ਭੇਜੇ ਨੇ। ਕੀ ਹੋ ਰਿਹਾ ਯਾਰ ਆਪਣੇ ਦੇਸ਼ ਦਾ, ਕੀ ਵੱਡੀ ਤਾਕਤ ਬਣਨ ਨੂੰ ਫਿਰਦੇ ਨੇ ਇਹ। ਦੇਖੋ, ਅਜੇ ਕਹਿੰਦੇ ਅਠਾਰਾਂ ਹਜ਼ਾਰ ਨੇ ਭਾਰਤੀ, ਅਜੇ ਤਾਂ ਇੱਕ ਸੌ ਚਾਰ ਹੀ ਆਏ ਨੇ। ਹੋਰ ਦੇਖੋ, ਰੌਲਾ ਪੈ ਰਿਹਾ ਕਹਿੰਦੇ ਵੀ ਦੋ ਸੌ ਪੰਜ ਆ ਰਹੇ ਨੇ, ਦੋ ਸੌ ਪੰਜ ਆ ਰਹੇ ਨੇ। ਸਰਕਾਰ ਨੂੰ ਪਤਾ ਦੋ ਸੌ ਪੰਜ ਆ ਰਹੇ ਨੇ, ਪਰ ਦੱਸ ਨਹੀਂ ਸਕੇ ਵੀ ਇੱਕ ਸੌ ਚਾਰ ਹੀ ਆ ਰਹੇ ਨੇ। ਜਦੋਂ ਆਏ ਨੇ ਫੇਰ ਲੱਗੇ ਪਤਾ ਵੀ ਹਾਂ ਇੱਕ ਸੌ ਚਾਰ, ਮੀਡੀਆ ਨੇ ਰੌਲਾ ਪਾਇਆ, ਮੀਡੀਆ ਨੇ ਵੀ ਇੱਕ ਸੌ ਚਾਰ ਆ ਰਹੇ ਨੇ, ਇੰਡੀਆ ਦੇ ਇੱਕ ਸੌ ਚਾਰ ਨੇ ਜੀ। ਦੂਜੀ ਜਿਹੜੀ ਪੰਜਾਬ ਦੀ ਬੇਇੱਜ਼ਤੀ ਕਰਨ ਨੂੰ ਫਿਰਦੇ ਸੀ ਕਿ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਕਰ ਤਾਂ ਕੋਈ ਨਹੀਂ ਸਕਦਾ, ਕਿਉਂਕਿ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੀ ਕੋਈ ਬੇਇੱਜ਼ਤੀ ਨਹੀਂ ਕਰ ਸਕਦਾ। ਜਿਹਨੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਫਿਰ ਉਹਦਾ ਆਪਾਂ ਹਾਸਲ ਵੀ ਦੇਖ ਲਓ ਕੀ ਹੋਇਆ ਉਹਦਾ। ਗੁਜਰਾਤ ਦੇ ਤੇਤੀ ਪੈਂਤੀ ਨੇਗੇ, ਤੇਤੀ, ਹਰਿਆਣੇ ਦੇ ਤੇਤੀ ਨੇ ਤੇ ਪੰਜਾਬ 'ਚ ਤਾਂ ਤੀਹ ਨੇਗੇ। ਇੱਥੇ ਜਹਾਜ਼ ਕਿਉਂ ਉਤਾਰਿਆ? ਜਿਵੇਂ ਮੈਂ ਕੱਲ੍ਹ ਦੱਸਿਆ ਸੀਗਾ, ਮੇਰੀ ਕੱਲ੍ਹ ਵਾਲੀ ਵੀਡੀਓ ਪਰਸੋਂ ਵਾਲੀ 'ਚ ਮੈਂ ਦੱਸਿਆ ਸੀ ਵੀ ਕਿਉਂ ਉਤਾਰਿਆ, ਜਾਣ ਬੁੱਝ ਕੇ ਵੀ ਕਿਤੇ ਗੁਜਰਾਤ ਮਾਡਲ ਦੀ ਨਾ ਬੇਇੱਜ਼ਤੀ ਹੋਈ। ਮੋਦੀ ਸਾਹਿਬ ਕਹਿੰਦੇ ਜਿਹਨਾਂ ਉੱਥੇ ਜਹਾਜ਼ ਉਤਾਰ ਲਿਆ ਗੁਜਰਾਤ 'ਚ, ਤਾਂ ਤਾਂ ਫਿਰ ਮੋਦੀ ਦੀ ਜਿਹੜੀ ਦਿੱਖ ਹੈ ਉਹ ਖਰਾਬ ਹੋ ਜਾਊਗੀ ਗੁਜਰਾਤ ਮਾਡਲ ਦੀ। ਪੰਜਾਬ 'ਚ ਉਤਾਰੋ, ਆਪਾਂ ਪੰਜਾਬ ਪੰਜਾਬ ਨੂੰ ਪੂਰਾ ਦਬਾ ਕੇ ਰੱਖਣਾ, ਪੰਜਾਬ ਨੂੰ ਸਾਰੇ ਇੰਟਰਨੈਸ਼ਨਲ ਪੱਧਰ 'ਤੇ ਪੰਜਾਬ ਦੀ ਬੇਇੱਜ਼ਤੀ ਕਰਾਉਣੀ ਆ ਵੀ ਦੇਖੋ ਪੰਜਾਬ 'ਚ ਉਤਰਿਆ ਜੀ ਜਹਾਜ਼, ਜਹਾਜ਼ ਵੀ ਉਤਰਿਆ ਫੌਜੀਆਂ ਵਾਲਾ ਜਹਾਜ਼, ਜਿਹੜਾ ਕੈਦੀਆਂ ਨੂੰ ਲੈ ਕੇ ਆਉਂਦਾ ਹੁੰਦਾ, ਕੈਦੀਆਂ ਵਾਸਤੇ ਜਹਾਜ਼ ਬਣਿਆ ਹੁੰਦਾ ਸਪੈਸ਼ਲ। ਮੈਂ ਵਿਦੇਸ਼ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਉਸ ਨੂੰ ਪਤਾ ਸੀ ਵੀ ਇਹ ਗੱਲਬਾਤ ਹੈ ਵੀ ਉਹ ਜਹਾਜ਼ ਲੈ ਕੇ ਤੁਸੀਂ ਘੱਟੋ ਘੱਟ ਜਹਾਜ਼ ਤਾਂ ਬਦਲਾ ਆਉਂਦੇ, ਕੋਈ ਪਲੇਨ ਹੁੰਦਾ, ਕੋਈ ਸਿੰਪਲ ਯਾਤਰੀ ਪਲੇਨ ਹੁੰਦਾ ਕੋਈ। ਤੇ ਹੁਣ ਮੋਦੀ ਸਾਹਿਬ ਉੱਥੇ ਬਾਰਾਂ ਤਰੀਕ ਨੂੰ ਉਹਦੇ ਕੋਲੇ ਜਾ ਰਹੇ ਨੇਗੇ। ਵਿਰੋਧ ਨਹੀਂ ਕੀਤਾ ਇਹਦਾ, ਨਾ ਜੈ ਸ਼ੰਕਰ ਨੇ, ਨਾ ਮੋਦੀ ਨੇ, ਨਾ ਅਮਿਤ ਸ਼ਾਹ ਨੇ ਵਿਰੋਧ ਨਹੀਂ ਕੀਤਾ, ਇੱਕ ਨੇ ਸ਼ਬਦ ਮੂੰਹੋਂ ਕੱਢਿਆ, ਕਿਉਂਕਿ ਚੁੱਪ ਕਰਨ ਦੇ ਬਹੁਤ ਮਾਹਰ ਨੇ ਇਹ। ਸਵਾ ਸਾਲ ਕਿਸਾਨ ਬੈਠਾ ਰਹੇ ਉੱਥੇ, ਇਹ ਪਰ ਚੁੱਪ ਰਹੇ, ਸੱਤ ਸੌ ਕਿਸਾਨ ਮਰ ਗਿਆ, ਚੁੱਪ ਰਹੇ। ਆਹ ਹੁਣ ਦੇਖੋ ਚੁੱਪ ਰਹੇ, ਬਸ ਹੁਣ ਚੁੱਪ ਰਹਿਣਗੇ, ਹੁਣ ਨਹੀਂ ਬੋਲਦੇ ਇਹ। ਇਹ ਆਪਦੇ ਮਨ ਕੀ ਬਾਤ ਕਰਦੇ ਨੇ, ਲੋਕਾਂ ਦੇ ਮਨ ਦੀ ਬਾਤ ਨਹੀਂ ਸੁਣਦੇ ਹੁੰਦੇ ਇਹ। ਕੀ ਗੱਲ ਵੀ ਤੁਸੀਂ ਰੋਜ਼ ਰੋਸ ਦਰਜ ਕਰਾ ਸਕਦੇ ਹੋ ਉੱਥੇ ਤੁਸੀਂ ਉਹਦਾ, ਉਹਨਾਂ ਦਾ ਆਪਣਾ ਇੱਥੇ ਬੈਠਾ ਰਾਜਦੂਤ ਅਮਰੀਕਾ ਦਾ, ਉਹਦੇ ਦਫ਼ਤਰ ਨੂੰ ਰੋਸ ਦਰਜ ਕਰਾਓ, ਮਾੜਾ ਮੋਟਾ ਉਹ 'ਤੇ ਰੋਹਬ ਝਾੜੋ, ਉਹਨੂੰ ਉੱਥੋਂ ਧਮਕੀ ਦਿਓ ਕੱਢਣ ਦੀ ਇੱਥੋਂ ਵੀ ਇਹ ਕੀ ਕੀਤਾ ਤੁਸੀਂ। ਪਰ ਨਹੀਂ, ਐ ਭਿੱਜੀ ਬਿੱਲੀ ਬਣੇ ਬੈਠੇ ਨੇਗੇ ਸੈਂਟਰ ਵਾਲੇ।
ਸੋ ਅਠਾਰਾਂ ਹਜ਼ਾਰ ਅਜੇ ਹੋਰ ਆਪਣਾ ਉੱਥੇ। ਹੁਣ ਚੱਲਦੇ ਨੇ ਇੰਟਰਵਿਊ ਉਹਨਾਂ ਦੀ, ਜਿਹੜਾ ਅਸੀਂ ਕਹਿੰਦੇ ਬਹੁਤ ਔਖੇ ਹੋਏ ਜੀ, ਅਸੀਂ ਪਨਾਮਾ ਦੇ ਜੰਗਲਾਂ 'ਚ ਘੁੰਮਦੇ ਰਹੇ, ਫਿਰ ਅੱਗੇ ਜ ਮੈਕਸੀਕੋ, ਫਿਰ ਉਹ ਗਾਹਾਂ ਕੰਧ ਟੱਪੇ ਮਹਾਂ ਜੀ, ਉੱਥੇ ਨਾ ਕੋਈ ਪਾਣੀ ਪੀਣ ਨੂੰ, ਨਾ ਕੋਈ ਖਾਣ ਨੂੰ, ਨਾ ਕੋਈ ਇੰਟਰਨੈਟ। ਉਹ ਭਲੇ ਮਾਨਸੋ, ਤੁਹਾਨੂੰ ਪਤਾ ਸੀਗਾ ਵੀ ਅਸੀਂ ਗਲਤ ਢੰਗ ਨਾਲ ਜਾ ਰਹੇ ਹਾਂ। ਇਹ ਜਿੱਥੇ ਏਜੰਟ ਜ਼ਿੰਮੇਵਾਰ ਨੇ ਇਹਨਾਂ ਨੂੰ ਭੇਜਣ ਦੇ, ਇੱਥੇ ਕੁਝ ਨਾ ਕੁਝ ਮੈਂ ਕਹਿੰਦਾ ਪਰਸੈਂਟ ਆਪ ਲੋਕ ਵੀ ਨੇ ਜਾਣ ਵਾਲੇ। ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਅਸੀਂ ਉੱਥੇ ਕੁਝ ਵੀ ਹੋ ਸਕਦਾ, ਉੱਥੇ ਸਾਡੀ ਮੌਤ ਵੀ ਹੋ ਸਕਦੀ ਹੈ। ਗੈਰ ਕਾਨੂੰਨੀ ਤੌਰ 'ਤੇ ਜਾ ਰਹੇ ਹਾਂ ਚਾਲੀ ਲੱਖ ਲਾ ਕੇ, ਪੰਜਾਹ ਲੱਖ ਲਾ ਕੇ, ਪਤਾ ਸੀਗਾ ਨਾ ਜਾਂ ਮਰਾਂਗੇ ਜਾਂ ਫਿਰ ਅਸੀਂ ਅੱਗੇ ਲੰਘ ਜਾਂਗੇ। ਪਰ ਸੋ ਸਾਡੀ ਸਰਕਾਰ ਦਾ ਇਹ 'ਚ ਬੜਾ ਰੋਲ ਮੈਂ ਕਹਿੰਦਾ ਮਾੜਾ ਰਿਹਾ ਹੈਗਾ ਅਤੇ ਆਪਣੇ ਨਾਗਰਿਕਾਂ ਦੀ। ਹੁਣ ਦੱਸੋ ਕਿੱਥੇ ਨੇ ਕਾਨੂੰਨੀ ਅਧਿਕਾਰ, ਕਿੱਥੇ ਨੇ ਜੀ ਮਨੁੱਖੀ ਅਧਿਕਾਰ ਦਾ ਰੋਣਾ ਪਿੱਟਣ ਵਾਲੀ ਸਰਕਾਰ ਆਪਣੀ? ਮਨੁੱਖੀ ਅਧਿਕਾਰ ਕਮਿਸ਼ਨ ਦਾ ਜਿਹੜਾ ਮੈਂਬਰ ਹੈ ਕੋਈ ਇੰਡੀਆ ਦਾ ਜਾਂ ਕੋਈ ਚੇਅਰਮੈਨ ਹੈ, ਚੇਅਰਪਰਸਨ ਹੈ, ਉਹਦਾ ਬਿਆਨ ਆਇਆ ਕੋਈ ਵੀ ਕਿੰਨਾ ਘਾਣ ਹੋ ਗਿਆ? ਨਹੀਂ, ਨਹੀਂ ਆਉਣਾ ਬਿਆਨ, ਡਰਦੇ ਨੇ ਟਰੰਪ ਤੋਂ। ਉਹ ਅਸੀਂ ਵਿਸ਼ਵ ਗੁਰੂ ਵਿਸ਼ਵ ਗੁਰੂ ਬਣਨਾ ਜੀ, ਅਸੀਂ ਵਿਸ਼ਵ ਗੁਰੂ ਬਣਨਾ ਹੈ। ਜੇ ਬਾਹਰ ਜਾਣਾ ਤਾਂ ਆਪਣਾ ਲੀਗਲੀ ਤੌਰ 'ਤੇ ਵਿਦ ਡਾਕੂਮੈਂਟ ਪੂਰੀ ਤਰ੍ਹਾਂ ਜੋ ਵੀ ਫੋਰਮੈਲਿਟੀ ਨੇ ਭਰ ਕੇ ਜਾਓ, ਕਰਕੇ ਜਾਓ ਸਾਰਾ ਕੁਛ। ਨਹੀਂ ਫਿਰ ਆਪਣੇ ਮੈਂ ਕਹਿੰਦਾ ਪੰਜਾਬ 'ਚ ਚਾਹੇ ਰੋਟੀ ਘੱਟ ਖਾ ਲਿਓ। ਇੱਕ ਉਹ ਦੱਸ ਰਿਹਾ ਸੀ ਇੱਕ ਮੁੰਡਾ, ਕਹਿੰਦਾ ਰਾਹ 'ਚ ਸਾਨੂੰ ਦੇਖਿਆ ਸੀ ਪਿੰਜਰ, ਜਾਣੀ ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਉੱਥੇ ਮਰ ਗਏ ਹੋਣਗੇ ਇਸ ਤਰ੍ਹਾਂ ਜਾਂਦੇ ਜਾਂਦੇ। ਉਹ ਉਹ ਕਿਸੇ ਦੇ ਰਿਕਾਰਡ 'ਚ ਹੀ ਨਹੀਂ ਹੈਗੇ, ਨਾ ਰਿਕਾਰਡ ਇੰਡੀਆ ਕੋਲ ਆ, ਨਾ ਰਿਕਾਰਡ ਉਹਦਾ ਅਮਰੀਕਾ ਕੋਲ ਆ, ਨਾ ਕੈਨੇਡਾ ਕੋਲ ਆ। ਪਤਾ ਹੀ ਨਹੀਂ ਉੱਥੇ ਜੰਗਲੀ ਜਾਨਵਰ ਫਿਰਦੇ ਨੇ, ਕੀ ਪਤਾ ਲੱਗਦਾ ਉੱਥੇ, ਹੈ ਨਾ। ਸੋ ਹੁਣ ਬਾਰਾਂ ਤਰੀਕ ਨੂੰ ਸਾਡੇ ਮੋਦੀ ਸਾਹਿਬ ਜਾ ਰਹੇ ਨੇ ਟਰੰਪ ਕੋਲੇ, ਦੇਖੋ ਕੀ ਕਹਿੰਦੇ ਨੇ ਉੱਥੇ ਉਹ। ਪਰ ਸਵਾਦ ਤਾਂ ਹੁੰਦਾ ਜੇ ਕੋਲੰਬੀਆ ਦਾ ਰਾਸ਼ਟਰਪਤੀ ਵਾਂਗੂ ਜਹਾਜ਼ ਪੁੱਠਾ ਮੋੜ ਦਿੰਦੇ। ਮੈਂ ਕੋਲੰਬੀਆ ਦੇ ਰਾਸ਼ਟਰਪਤੀ ਨੂੰ ਸੈਲੂਟ ਕਰਦਾ ਯਾਰ, ਮੈਂ ਕਹਿਣਾ ਉਹ ਜੱਟਾਂ ਦਾ ਵੀ ਜੱਟ ਆ, ਉਹ ਦਲੇਰ ਬੰਦਾ ਪੂਰਾ, ਮੈਂ ਕਹਿੰਦਾ ਉਹਨੇ ਹੱਦ ਹੀ ਕਰਤੀ। ਸਾਡੇ ਵਾਲਿਆਂ ਨੇ ਤਾਰ ਲਏ ਇੱਥੇ, ਬੇੜੀਆਂ ਖੋਲ੍ਹ ਦਿਓ ਜੀ, ਹੱਥ ਕੜੀਆਂ ਖੋਲ੍ਹ ਦਿਓ, ਅਸੀਂ ਘਰੇ ਲੈ ਜਾਈਏ। ਅਜੇ ਨਹੀਂ ਪਤਾ ਮਾੜਾ ਮੋਟਾ ਉੱਥੇ ਇਹਨਾਂ ਦਾ ਪਰਚੇ ਪੁਰਚੇ ਹੋਣ ਜਾਂ ਹੋਰ ਹੋਣ, ਉਹਨਾਂ ਦਾ ਕੋਈ ਕੇਸ ਚੱਲੇ। ਇੱਕ ਕਹਿੰਦੇ ਸੀਗੇ ਆਪਣੇ, ਕਹਿੰਦੇ ਵੀ ਸੱਤ ਸਾਲ ਦੀ, ਕਹਿੰਦੇ ਜੇ ਕੋਈ ਪਾਇਆ ਜਾਵੇ ਦੋਸ਼ੀ ਸੱਤ ਸਾਲ ਦੀ ਉਹਨੂੰ ਕੈਦ ਵੀ ਹੋ ਸਕਦੀ ਹੈ। ਸੋ ਇੰਨੀਆਂ ਗੱਲਾਂ ਬਾਤਾਂ ਅੱਜ, ਫਿਰ ਮਿਲਦੇ ਹਾਂ। ਰੱਬ ਖੈਰ ਕਰੇ, ਖੁਸ਼ ਰਹੋ, ਤੰਦਰੁਸਤ ਰਹੋ। ਧੰਨਵਾਦ ਜੀ।